ਚੜਦੀ ਕਲਾ ਪੰਜਾਬ نیوز ਤੇ ਆਪ ਸਭ ਦਾ ਸਵਾਗਤ ਹੈ ਕਾਦਿਆ ਨਗਰ ਕੌਂਸਲ ਕਾਦਿਆਵਲੋ तकरीबन 12 ਲੱਖ ਦੀ ਲਾਗਤ ਨਾਲ ਮੰਗਵਾਈ ਗਈ ਸੁਪਰ ਸ਼ੱਕਰ ਮਸ਼ੀਨ ਨਾਲ ਕਾਦਿਆ ਦੇ ਨਾਲੇ ਸਾਫ ਕੀਤੇ ਜਾ ਰਹੇ ਹਨ ਤਾਂ ਜੋ ਬਰਸਾਤ ਵਿੱਚ ਲੋਕਾਂ ਨੂੰ ਮੁਸ਼ਕਿਲ ਨਾ ਆ ਸਕੇ ਇਸ ਮਸ਼ੀਨ ਦਾ ਜਾਇਜ਼ਾ ਲੈਣ ਅੱਜ ਵਿਰੋਧੀ ਧਿਰ ਦੇ ਨੇਤਾ ਅਤੇ ਐਮਐਲਏ ਹਲਕਾ ਕਾਦਿਆ ਪ੍ਰਤਾਪ ਸਿੰਘ ਬਾਜਵਾ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਕਿਹਾ ਕਿ ਬਰਸਾਤ ਤੋਂ ਪਹਿਲਾਂ ਹੀ ਸਾਰੇ ਸ਼ਹਿਰ ਦੇ ਵੱਡੇ ਨਾਲੇ ਸਾਫ਼ ਕਰ ਦਿੱਤੇ ਜਾਣਗੇ ਜਿਸ ਨਾਲ ਬਰਸਾਤ ਦਾ ਪਾਣੀ ਸੜਕਾਂ ਤੇ ਨਹੀਂ ਆਵੇਗਾ। ਉਹਨਾਂ ਨੇ ਕਿਹਾ ਕਿ ਕਾਦਿਆ ਹਰਚੋਵਾਲ ਰੋਡ, ਰਜਾਦਾ ਰੋਡ, ਕਾਦਿਆ ਬਟਾਲਾ ਰੋਡ ਬਣ ਕੇ ਤਿਆਰ ਹੋ ਚੁੱਕੀ ਹੈ। ਜਲਦੀ ਹੀ ਸਿਵਲ ਲਾਈਨ ਤੋਂ ਤਰਖਾਨਾ ਵਾਲੀ ਰੋਡ ਬਣਵਾਈ ਜਾਵੇਗੀ। ਦੂਜੇ ਪਾਸੇ ਜਗਰੂਪ ਸਿੰਘ ਸੇਖਵਾਨ ਨੇ ਕਿਹਾ ਕਿ ਕਾਦੀਆਂ ਦੇ ਵਿਕਾਸ ਦੇ ਕੰਮ ਮੈਂ ਕਰਵਾ ਰਿਹਾ ਹਾਂ ਜਿੰਨੇ ਵੀ ਪ੍ਰੋਜੈਕਟ ਆਏ ਹਨ ਉਹ ਮੇਰੀ ਕੋਸ਼ਿਸ਼ ਨਾਲ ਆਏ ਹਨ ਜਿਗਰ ਯੋਗ ਹੈ ਕਿ ਪਿਛਲੇ ਦਿਨੀ ਸੇਖਵਾਨ ਨੇ ਬਾਜਵਾਨ ਨੂੰ ਓਪਨ ਡਿਬੇਟ ਦਾ ਚੈਲੰਜ ਦਿੰਦਿਆਂ ਕਿਹਾ ਸੀ ਮੇਰੇ ਸਾਹਮਣੇ ਬੈਠ ਕੇ ਆਹਮੋ ਸਾਹਮਣੇ ਗੱਲ ਕੀਤੇ ਜਾਵੇ ਇਹਨਾਂ ਦੀ ਸਰਕਾਰ ਵਿੱਚ ਕੰਮ ਹੋਏ ਹਨ ਜਾਂ ਸਾਡੀ ਸਰਕਾਰ ਵਿੱਚ ਕਾਦੀਆਂ ਤੋਂ ਕੁਲਵਿੰਦਰ ਸਿੰਘ ਪਾਰਟੀਆਂ ਦੀ ਰਿਪੋਰਟ ਕੋਈ ਸੁਪਰ ਸ਼ਕਰ ਮਸ਼ੀਨ ਲੈ ਕੇ ਆਂਦੀ ਹੈ ਇੱਕ ਮਹੀਨੇ ਦੇ ਵਿੱਚ ਕਾਦੀਆਂ ਦਾ ਹਰ ਨਾਲੇ ਦੀ ਸਫਾਈ ਕਰੇਗੀ ਬਰਸ਼ਾਤਾ ਤੋਂ ਪਹਿਲੇ ਪਹਿਲੇ। ਤੋਂ ਇਹ ਵੀ ਆਈ ਆ ਸੜਕਾਂ ਵੀ ਸਾਰੀਆਂ ਤੁਹਾਡੇ ਦਾਸ ਨੇ ਬਕਾਇਦਾ ਤੌਰ ਤੇ ਸਰਕਾਰ ਦੇ ਪਿੱਛੇ ਚੜ ਕੇ ਬਣਵਾਈਆਂ ਨੇ। ਜਿਹੜੀਆਂ ਰਹਿੰਦੀਆਂ ਨੇ ਉਹ ਵੀ ਬਣ ਗਿਆ। ਹਰਚੋਵਾਲ ਵਾਲੀ ਕਾਦੀਆਂ ਹਰਚੋਵਾਲ ਹੋਈ। ਠਿਕਰੀਵਾਲ ਰੋਡ ਹੋਈ। ਤੁਹਾਡੀ ਬੁੱਟਰ ਰੋਡ ਹੋਈ। ਈਵਨ ਆ ਵੀ ਜਿਹੜੀ ਆ ਗਵਾਂਡ ਦੇ ਵਿੱਚ ਰਾਂਪਰੇਵਾਲੀ ਸਾਰੀਆਂ ਰੋਡਸ ਆਂਦੇ ਟਾਈਮ 'ਚ ਬਣ ਗਈਆਂ। ਹੁਣੇ ਹੀ ਇਹਨਾਂ ਦੇਣੇ ਚ ਮੈਂ ਮਨਜ਼ੂਰੀ ਜਿਹੜੀ ਅਹਿਮਦੀਆ ਦੀ ਜਾਂਦੀ ਹੈ ਚੌਧਰੀ ਸਰਫੁੱਲਾ ਖਾਨ ਸਾਹਿਬ ਤੋਂ ਸਿਵਲ ਲਾਈਨਸ ਤੋਂ ਅੱਗੇ ਉਹ ਪਿੰਡ ਜਿਹੜਾ ਆਪਣਾ ਉਹ ਕਿਹੋ ਛੋਟਾ ਪਿੰਡ ਬਹੁਤ ਦਰਖਾਨਾ ਵਾਲੀ ਉਹ ਸਾਰੀ ਰੋਡ ਵੀ ਇਹਦੇ ਤੇ ਕਰਵਾ ਰਹੇ ਆ ਤੇ ਹੁਣ ਪੈਣੀ ਬਾਂਗਰ ਤੋਂ ਪੰਡੋਰੀ ਸਲਾਹਪੁਰ ਤੁਗਲਵਾਲਾ ਇਹ ਵੀ ਇਹਨਾਂ ਦੇਣਾ ਚ ਮੇਰੀ ਚੀਫ ਸ਼ਕਤੀ ਨਾਲ ਗੱਲ ਹੋਈ ਹੈ ਸਾਰੀਆਂ ਛੜਕਾਂ ਸੀ ਪਵਾਵਾਂਗੇ ਦੋ ਮੈਕਸਿਮਮ ਹੁਣ ਡਿਪੈਂਡ ਤੇ ਕਰਦਾ ਗਵਰਨਮੈਂਟ ਕਿੰਨੇ ਕ ਪੈਸੇ ਦਿੰਦੀ ਬਟ ਚੰਗਾ ਹੋਇਆ ਸ਼ਹਿਰ ਦਾ ਬਹੁਤ ਸਾਰਾ ਗੰਦ ਨਿਕਲਿਆ ਤੁਹਾਡੇ ਸਾਹਮਣੇ ਹੀ ਸਾਰਾ ਜੀ ਸੜਕਾਂ 'ਵਾਂ ਸੁਪਰ ਸੀਡਰ ਵੀ ਲਿਆਂਦਾ ਸਾਰਾ ਕੰਮ ਹੋਏਗਾ ਹੋਰ ਦਸ਼ੁਕ ਸਰੰਦਾ ਮੈਂ ਜਵਾਬ ਕੀ ਦੇਣਾ ਤੁਹਾਨੂੰ ਪਤਾ ਐਮਐਲਏ ਤੋਂ ਦਾ ਕੌਣ ਹੈ ਤੇ ਸੁਣਵਾਈ ਕਿਹਦੇ ਕਹਤੇ ਹੋਣੀ ਹੁਣ ਥੋੜਾ ਮੋਟਾ ਵਿਚਾਰੇ ਝੂਠਾ ਸੱਚਾ ਸਰਕਾਰ ਉਹਨਾਂ ਦੀ ਹੈ ਇਹ ਪੰਜ ਚਾਰ ਪਰਸੈਂਟ ਕ੍ਰੈਡਿਟ ਲੈਂਦੇ ਦੇ ਦੋ ਉਹਨਾਂ ਨੂੰ ਵੀ ਕੋਈ ਇਹਨਾਂ ਦੀ ਕੋਈ ਸੁਣਵਾਈ ਤੇ ਗਰੀਬਾਂ ਦੀ ਹੈ ਕੋਈ ਨਹੀਂ ਕੋਈ ਮੈਂਬਰ ਹੈ ਇੱਕ ਵੀ ਆਪ ਦਾ ਇੱਥੇ ਮਿਸੀਪੈਲਟੀ 'ਚ ਇੱਕ ਮੈਂਬਰ ਨਹੀਂ ਹਾਂ ਲਓ ਤਾਂ ਚਲੋ ਚੱਲਣ ਤੋਂ ਕੋਈ ਗੱਲ ਨਹੀਂ ਚੱਲ